ਸਤਿ ਸ੍ਰੀ ਅਕਾਲ ਜੀ। ਵੀਡੀਓ ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੁਣ ਮਿਡਲ ਕਲਾਸ ਲਈ ਘਰ ਖਰੀਦਣਾ ਹੋਇਆ ਸੌਖਾ, ਹੋਵੇਗੀ ਲੱਖਾਂ ਦੀ ਬਚਤ। ਜੇਕਰ ਤੁਸੀਂ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਸ ਦੀਵਾਲੀ ਤੇ ਤੁਹਾਨੂੰ ਵੱਡੀ ਰਾਹਤ ਮਿਲ ਸਕਦੀ ਹੈ, ਕਿਉਂਕਿ ਸਰਕਾਰ ਦੇਸ਼ ਦੇ ਜੀਐਸਟੀ ਢਾਂਚੇ ਨੂੰ ਸਰਲ ਬਣਾਉਣ ਵਿੱਚ ਲੱਗੀ ਹੋਈ ਹੈ। ਕੇਂਦਰ ਸਰਕਾਰ ਦੇ ਪ੍ਰਸਤਾਵ ਅਨੁਸਾਰ ਜੀਐਸਟੀ ਦੇ ਮੌਜੂਦਾ ਚਾਰ ਸਲੈਬ ਪੰਜ ਪ੍ਰਤੀਸ਼ਤ, ਬਾਰਾਂ ਪ੍ਰਤੀਸ਼ਤ, ਅਠਾਰਾਂ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ ਨੂੰ ਘਟਾ ਕੇ ਦੋ ਮੁੱਖ ਸਲੈਬਾਂ ਪੰਜ ਅਤੇ ਅਠਾਰਾਂ ਪ੍ਰਤੀਸ਼ਤ ਵੰਡਿਆ ਜਾਵੇਗਾ। ਇਸ ਲਈ ਲਗਜ਼ਰੀ ਅਤੇ ਸਿਨ ਵਸਤੂਆਂ ਤੇ ਵੀ ਚਾਲੀ ਪ੍ਰਤੀਸ਼ਤ ਜੀਐਸਟੀ ਲਗਵਾਉਣ ਲਗਾਉਣ ਦਾ ਪ੍ਰਸਤਾਵ ਹੈ। ਇਹਨਾਂ ਤਬਦੀਲੀਆਂ ਨੂੰ ਤਿੰਨ ਚਾਰ ਦਸੰਬਰ ਨੂੰ ਨਵੀਂ ਦਿੱਲੀ ਵਿੱਚ ਹੋਣ ਵਾਲੀ ਜੀਐਸਟੀ ਕੌਂਸਲ ਦੀ ਮੀਟਿੰਗ ਵਿੱਚ ਮਨਜ਼ੂਰੀ ਮਿਲਣ ਦੀ ਉਮੀਦ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੀਐਸਟੀ ਢਾਂਚੇ ਸੁਧਾਰ ਨਾਲ ਰੀਅਲ ਅਸਟੇਟ ਸੈਕਟਰ ਨੂੰ ਸਭ ਤੋਂ ਵੱਧ ਫਾਇਦਾ ਹੋਵੇਗਾ। ਸੀਮੈਂਟ, ਸਟੀਲ, ਟਾਈਲਾਂ ਅਤੇ ਪੇਂਟ ਵਰਗੀਆਂ ਉਸਾਰੀ ਸਮੱਗਰੀਆਂ ਸਮੱਗਰੀ ਦੀਆਂ ਕੀਮਤਾਂ ਬਹੁਤ ਕਮੀ ਕੀਮਤਾਂ ਵਿੱਚ ਬਹੁਤ ਕਮੀ ਆਉਣ ਦੀ ਉਮੀਦ ਹੈ, ਜਿਸ ਨਾਲ ਫਲੈਟਾਂ ਦੀਆਂ ਕੀਮਤਾਂ ਘਟ ਸਕਦੀਆਂ ਹਨ। ਫਿਲਹਾਲ ਸੀਮੈਂਟ ਤੇ ਅਠਾਈ ਪ੍ਰਤੀਸ਼ਤ ਟੈਕਸ ਲਗਾਇਆ ਜਾਂਦਾ ਹੈ ਅਤੇ ਸਟੀਲ, ਟਾਈਲਾਂ ਅਤੇ ਪੇਂਟ ਤੇ ਅਠਾਰਾਂ ਮਾਈਨਸ ਅਠਾਈ ਪ੍ਰਤੀਸ਼ਤ ਟੈਕਸ ਲਗਾਇਆ ਜਾਂਦਾ ਹੈ। ਜੇਕਰ ਇਹਨਾਂ ਨੂੰ ਅਠਾਰਾਂ ਪ੍ਰਤੀਸ਼ਤ ਸਲੈਬ ਵਿੱਚ ਰੱਖਿਆ ਜਾਂਦਾ ਹੈ ਤਾਂ ਫਲੈਟਾਂ ਦੀਆਂ ਕੀਮਤਾਂ ਇੱਕ ਸੌ ਪੰਜਾਹ ਰੁਪਏ ਪ੍ਰਤੀ ਵਰਗ ਫੁੱਟ ਤੱਕ ਘਟ ਸਕਦੀਆਂ ਹਨ, ਯਾਨੀ ਕਿ ਇੱਕ ਹਜ਼ਾਰ ਵਰਗ ਫੁੱਟ ਤੇ ਦੇ ਅਪਾਰਟਮੈਂਟ ਤੇ ਇੱਕ ਪੁਆਇੰਟ ਪੰਜ ਲੱਖ ਰੁਪਏ ਤੱਕ ਦੀ ਬਚਤ ਕੀਤੀ ਜਾ ਸਕਦੀ ਹੈ। ਪੰਤਾਲੀ ਲੱਖ ਰੁਪਏ ਤੋਂ ਵੱਧ ਦੀ ਕੀਮਤ ਵਾਲੇ ਨਿਰਮਾਣ ਅਧੀਨ ਫਲੈਟਾਂ ਤੇ ਪੰਜ ਪੰਜ ਪ੍ਰਤੀਸ਼ਤ ਜੀਐਸਟੀ ਲਗਾਇਆ ਜਾਂਦਾ ਹੈ। ਪੰਤਾਲੀ ਲੱਖ ਰੁਪਏ ਤੱਕ ਦੇ ਕਿਫਾਇਤੀ ਘਰਾਂ ਤੇ ਇੱਕ ਪ੍ਰਤੀਸ਼ਤ ਜੀਐਸਟੀ ਲਗਾਇਆ ਜਾਂਦਾ ਹੈ। ਤਿਆਰ ਫਲੈਟਾਂ ਤੇ ਕੋਈ ਜੀਐਸਟੀ ਨਹੀਂ। ਸੀਮੈਂਟ ਤੇ ਅਠਾਈ ਪ੍ਰਤੀਸ਼ਤ, ਸਟੀਲ ਤੇ ਅੱਠ ਪ੍ਰਤੀਸ਼ਤ, ਪੇਂਟ ਤੇ ਅਠਾਈ ਪ੍ਰਤੀਸ਼ਤ ਅਤੇ ਟਾਈਲਾਂ ਤੇ ਅਠਾਰਾਂ ਪ੍ਰਤੀਸ਼ਤ ਜੀਐਸਟੀ ਲਗਾਇਆ ਜਾਂਦਾ ਹੈ। ਦੋ ਹਜ਼ਾਰ ਉੱਨੀ ਤੋਂ ਡਿਵੈਲਪਰਾਂ ਦੀ ਨੂੰ ਉਸਾਰੀ ਸਮੱਗਰੀ ਤੇ ਆਈ ਆਈਟੀਸੀ ਦਾ ਦਾਅਵਾ ਕਰਨ ਦੀ ਇਜਾਜ਼ਤ ਨਹੀਂ ਹੈ। ਇਸ ਦਾ ਮਤਲਬ ਹੈ ਕਿ ਉਸਾਰੀ ਸਮੱਗਰੀ ਤੇ ਜੀਐਸਟੀ ਸਿੱਧੇ ਫਲੈਟ ਦੀ ਕੀਮਤ ਵਿੱਚ ਜੋੜਿਆ ਜਾਂਦਾ ਹੈ। ਉਦਾਹਰਨ ਵਜੋਂ, ਜੇਕਰ ਇੱਕ ਹਜ਼ਾਰ ਵਰਗ ਫੁੱਟ ਦੇ ਫਲੈਟ ਦੀ ਕੀਮਤ ਪੱਚੀ ਲੱਖ ਰੁਪਏ ਹੈ ਤਾਂ ਆਈਟੀਸੀ ਦੀ ਉਪਲਬਧਤਾ ਨਾ ਹੋਣ ਕਾਰਨ ਪੰਜ ਲੱਖ ਰੁਪਏ ਦਾ ਵਾਧੂ ਟੈਕਸ ਲਗਾਇਆ ਜਾਂਦਾ ਹੈ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।